ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰਕੇ, ਪਿਆਰਾ ਜਿਹਾ ਕਮੈਂਟ ਕਰਕੇ ਵੀਡੀਓ ਆਪਣੇ ਦੋਸਤਾਂ ਨਾਲ ਜ਼ਰੂਰ ਸ਼ੇਅਰ ਕਰੋ ਜੀ।
ਆ ਕੇ ਚਿੱਟੇ ਪਾ ਕੇ ਇਹਦੇ ਭੌਂਕਦੇ ਆਏ ਹੋ। ਫਿਰ ਚਿੱਟੇ ਪਾਉਣ ਨੂੰ ਤਾਂ ਮੈਂ ਹੀ ਬਥੇਰੀ ਆ।
Thank you.
ਉਹ ਪਹਿਲਾਂ ਚਾਹ ਪਾਣੀ ਤਾਂ ਪੀ ਲੈਣ ਦੇ ਮੁੰਡਿਆਂ ਨੂੰ।
ਤੂੰ ਬਣਾ ਲੈ ਜਿਹੜੇ ਸ਼ਰਬਤ ਇਹਨਾਂ ਨਹੀਂ ਬਣਾਉਣਾ। ਮੰਜੇ ਤੇ ਬੈਠਾ ਭੌਂਕੇ ਨਾ ਕਰ। ਪੀ ਲੈਣ ਦੇ ਚਾਹ ਪਾਣੀ। ਹਾਂ, ਕੀ ਹੁਣ ਤੂੰ ਪੀ ਕੇ ਹੀ ਜਾਏਂਗਾ ਰੂਹ ਅਫਜ਼ਾ? ਤੂੰ ਨਾ ਆਏਗਾ ਤਾਂ ਬਾਹਰ ਮੱਛਰਿਆ ਨਾ ਕਰ।
ਇਹਨਾਂ ਨੇ ਤਾਂ ਐਂ ਜੋੜਦੇ ਜਿਵੇਂ ਬਾਲੇ ਲਿਸਣ ਤੋਂ ਭਈਏ ਆਏ ਹੁੰਦੇ। ਕਿਹੜੇ ਪਾਊਗੀ ਤੋਲੇ ਇਹ? ਉਹ ਹੈਲੋ ਤਿਰਨੋ, ਇਹਨਾਂ ਦੀ ਫੈਮਿਲੀ ਟਰੀ ਕੀ ਹੈ ਯਾਰ?
Family tree?
ਹਾਂ।
ਤੂੰ ਐ ਲਾ ਲੈ ਹਿਸਾਬ, ਜਿਹੜੀ ਇਹਨਾਂ ਦੀ ਆਹ ਬੁੜੀ ਆ, ਇਹ ਤਾਂ ਹੈਗੀ ਆ ਬੋਹੜ। ਜਿਹੜੇ ਆਹ ਆਲੇ ਦਾਲੇ ਜੇ ਤੁਰੇ ਫਿਰਦੇ ਨੇ, ਇਹ ਸਾਰੇ ਹੈਗੇ ਨੇ ਗੁੱਲੀ ਸਿੱਟੇ। ਸਰਪੰਚੀ 'ਚ ਤਾਂ ਮਹਿਲਾ ਸੀਟ ਹੁਣ ਆਈ ਆ, ਇਹਨਾਂ ਦੇ ਘਰੇ ਤਾਂ ਪਹਿਲੀ ਮਹਿਲਾ ਸੀਟ ਆ, ਉਹ ਦੇਖ ਬੈਠੀ।
ਪਹਿਲੇ ਦਾ ਨਾ
ਮੇਰਾ ਨਾਂ ਹੈਗਾ ਤੋਤਾ ਬਾਈ।
ਅੱਛਾ।
ਆ ਬੁੜੇ ਦਾ ਨਾਂ ਹੈਗਾ ਵਿਚਾਰੇ ਦਾ ਮਿੱਠੂ। ਤੋਤਾ ਯਾਦ ਆ ਭੁੱਖਾ ਮਰਦਾ, ਪਰ ਵੀਰੇ ਢੋਲੇ ਦੀਆਂ ਲਾਉਂਦਾ। ਆ ਮਿੱਠੂ ਵਿਚਾਰਾ ਪਿੰਜਰੇ 'ਚ ਕੈਦ ਹੈ, ਬੁੜੀ ਸੀਟੀਆਂ ਮਾਰਦੀ ਆ, ਮਿੱਠੂ ਬਾਜੀਆਂ ਪਾਉਂਦਾ ਐਂ ਕਰਕੇ।
ਆ ਕੀ ਕਹੀ ਜਾਂਦਾ ਓਏ?
ਮਾਰਤੀ ਨਾ ਚਵਲ।
ਮੈਂ ਦਾਣਾ ਲਿਆਵਾਂ ਵੀਰੇ, ਆ ਗਿਆ ਵੀਰੇ ਮੈਂ।
ਕਰਤੀ ਨਾ ਉਹੀ ਗੱਲ। ਯਾਰ ਉਹਦੀਆਂ ਗੱਲਾਂ 'ਚ ਕਿਉਂ ਆਈ ਜਾਂਦਾ? ਤੇਰਾ 5 ਮਿੰਟ ਦਾ ਕੰਮ ਹੈ, ਆਪਦਾ 5 ਤੋੜ ਦਾ ਕੜਾ ਪਾ ਤੁਰਦਾ ਬਣੇ ਇੱਥੋਂ। ਫਿਰ ਉਹ ਵੀ ਨਿਆਣਿਆਂ ਵਾਲੀਆਂ ਗੱਲਾਂ ਨਾ ਕਰ। ਤੈਂ ਕੀ ਲੈਣਾ ਯਾਰ ਬੇਬੇ ਕੀ ਕਰੀਏ, ਦਫਾ ਕਰ। ਸੁਧਰੀ ਖਰਚਾ।
ਮੇਜਰਾ।
ਹਾਂ।
ਕੀ ਸੋਚਿਆ ਫਿਰ ਵੋਟਾਂ ਦਾ?
ਕੁੰਜੀ ਬੀਬੀ ਕੋਲੇ ਪਰਾਉਣਿਆ ਤੇ ਬੀਬੀ ਨੂੰ ਖੁੱਲੀ ਛੂਟ ਆ। ਮੇਰੇ ਵੱਲੋਂ ਭਾਵੇਂ ਜ਼ਮੀਨ ਦਾ ਕਿੱਲਾ ਕਿੱਲਾ ਵੰਡ ਦੇ ਵੋਟਾਂ ਲਈ।
ਲੈ।
ਤਾਂ ਹੀ ਤਾਂ ਕੁੰਜੀ ਮੇਰੇ ਕੋਲੇ ਆ, ਨਹੀਂ ਤਾਂ ਬਿੱਜੂ ਆ ਜਿਆ ਤੂੰ ਤਾਂ ਘਰ ਹੀ ਉਟਾ ਦੇਣਾ ਸੀ। ਵੱਡਾ ਸਤਵਾਦੀ ਬਣਿਆ ਫਿਰਦਾ। ਗੱਟਾ ਗੱਟਾ ਕਣਕ ਦਾ ਮਾਰੋ ਮੱਥੇ 'ਚ ਤੇ ਸਹੁੰ ਪਵਾ ਦਿਓ ਮੇਰੇ ਸਾਲਿਆਂ ਨੂੰ ਮੇਰੇ ਪਿਓ ਦੀ, ਬਈ ਇੱਥੋਂ ਕੋਈ ਹਿੱਲੇ ਨਾ।
ਠੀਕ ਹੈ ਬੀਬੀ। ਉਹ ਮਾਤਾ, ਕਦੇ ਕਣਕ ਵੱਟੇ ਵੀ ਵੋਟਾਂ ਮਿਲੀਆਂ? ਜੇ ਜਿੱਤਣਾ ਹੈ, ਤਾਂ ਖੁੱਲਾ ਗੁੜ ਪਾਓ, ਖੁੱਲੀ ਦਾਰੂ ਵਰਤਾਓ, 5-700 ਵੋਟ ਦੇ ਹਿਸਾਬ ਨਾਲ ਪੈਸੇ ਵੰਡੋ ਤੇ ਸਰਪੰਚ ਬਣ ਜਾਓ। ਹਾਂ।
ਬੁੜੀਆਂ ਦਾ ਕਿਵੇਂ ਕਰੀਏ ਫੁੱਫੜਾ?
ਓਏ ਬੁੜੀਆਂ ਦਾ ਕੀ ਹੈ ਨਿੱਕਿਆ, ਬੁੜੀਆਂ ਤਾਂ ਬੰਦਿਆਂ ਦੇ ਮਗਰ ਹੀ ਭੁਗਤ ਜਾਣਗੀਆਂ। ਹਾਂ।
ਫੁੱਫੜਾ, ਸਾਰੇ ਬੰਦੇ ਨਾ ਬੁੜੀਆਂ ਨੂੰ ਤੇਰੇ ਵਾਂਗੂ ਹੀ ਗਿਣਦੇ ਆ, ਪਰ ਬੁੜੀਆਂ ਦੀਆਂ ਵੋਟਾਂ ਅੱਧ ਤੋਂ ਜ਼ਿਆਦੇ ਐ। ਖਾਲੀ ਕਰਕੇ ਮੰਜੀ ਦੇ ਥੱਲੇ ਰੋੜ ਦੇਣਗੇ ਤੈਨੂੰ, ਘੁੱਟ ਘੁੱਟ ਪੀਣਗੇ ਨਸੀਬਾਂ ਵਾਲੇ ਠੇਕੇ ਦੀ ਇਹ ਬੰਦ ਬੋਤਲੇ। ਆਹ ਇਮੇਜ ਬਣਾਤੀ ਔਰਤ ਦੀ ਮਰਦ ਪ੍ਰਧਾਨ ਸਮਾਜ ਨੇ ਫੁੱਫੜਾ। ਔਰਤ ਦੀ ਸਭ ਤੋਂ ਵੱਡੀ ਦੁਸ਼ਮਣ ਹੈ ਸ਼ਰਾਬ, ਤੇ ਤਰਾਸਦੀ ਵੇਖ ਲਓ, ਉਹਦੇ ਨਾਲ ਵੀ ਉਹਨੂੰ ਕੰਪੇਅਰ ਕੀਤਾ ਜਾਂਦਾ। ਔਰਤ ਬੋਤਲ ਕਹਿ ਨਹੀਂ ਦੇਣੀ, ਦਾਰੂ ਪਿੰਡ 'ਚ ਰਹਿਣ ਨਹੀਂ ਦੇਣੀ। ਬੇਬੇ, ਆਪਾਂ ਇਹ ਕੰਮ ਕਰਨਾ ਹੀ ਨਹੀਂ, ਆਪਾਂ ਸ਼ਰਾਬ ਦੇਣੀ ਹੋਈ ਨਹੀਂ। ਬੰਦੇ ਪਤਾ ਕੀ ਕਰਦੇ ਆ? ਸ਼ਰਾਬ ਪੀ ਕੇ ਬੁੜੀਆਂ ਨੂੰ ਕੁੱਟਦੇ ਆ, ਤੇ ਜਦੋਂ ਆਪਾਂ ਸ਼ਰਾਬ ਨੂੰ ਜਵਾਬ ਦੇਤਾ ਨਾ, ਬੁੜੀਆਂ ਦੀਆਂ ਵੋਟਾਂ ਸਾਰੀਆਂ ਹੀ ਆਪਣੇ ਲਈ ਤੇ ਬਾਕੀ ਵੈਸ਼ਨੋ ਬੰਦੇ, 70% ਵੋਟਾਂ ਹੋ ਜਾਣਗੀਆਂ ਤੇ ਆਪਾਂ ਜਿੱਤ ਗਏ।
ਵਾਹ ਨਿੱਕਿਆ, ਕਰਤੀ ਨਾ ਨਿਆਣਿਆਂ ਵਾਲੀ ਗੱਲ।
ਚੁੱਪ ਕਰ ਵੇ ਸੁੰਦਰ ਸਿਆਂ, ਅਸੀਂ ਨਸ਼ੇ ਦੇ ਖਿਲਾਫ ਹਾਂ।
ਜਿਹੜਾ ਪੀਊ ਦਾਰੂ, ਦਲੀਪੋ ਕੰਧ ਤੇ ਮਾਰੂ।
ਸ਼ਾਬਾਸ਼ ਏ, ਸਿਆਣਾ ਹੋ ਗਿਆ ਮੇਰਾ ਪੁੱਤ।
ਸਿਆਣਾ ਤਾਂ ਬਹੁਤ ਆ ਬੇਬੇ ਮੁੰਡਾ ਤੁਹਾਡਾ, ਵਿਆਹ ਜੋਗਾ ਵੀ ਹੋ ਰਿਹਾ ਵਧੀਆ। ਮੈਂ ਕਹਿਣਾ ਕੱਲ ਨੂੰ ਹਲਵਾਈ ਵੀ ਆਉਣਗੇ, ਟੈਂਟ ਟੁੰਟ ਜੇ ਵੀ ਲੱਗੇ ਹੋਣਗੇ। ਵਿਆਹ ਨਾ ਕਰਦੀ ਆਪਾਂ ਇਹਦਾ।
ਹੈ ਨਾ?
ਹੈਨਾ?
ਤੇਰੀ ਮਾਂ ਦਾ ਸਿਰ, ਤੇਰੀ ਮਾਂ ਨੇ ਗੋਹੂ ਖਾ ਕੇ ਜੰਮਿਆ ਵੇ ਤੈਨੂੰ? ਤੂੰ ਤਾਂ ਕਹੇਗਾ ਵੀ ਟੈਂਟ ਲੱਗੇ ਹੋਏ ਨੇ, ਬੁੜੇ ਭੋਗੀ ਪਾ ਦਈਏ। ਪੁੱਛ ਲੈ ਜਿਹਦਾ ਮੂਡ ਹੈਗਾ ਤਾਂ।
ਬੇਬੇ, ਹੱਥ ਬੰਨ੍ਹ ਕੇ ਫੋਟੋ ਖਿਚਵਾ, ਆਖਰ ਨੂੰ ਵੋਟਾਂ ਮੰਗਣੀਆਂ ਐ।
ਕਿਉਂ ਸਾਲੇ ਲੱਗਦੇ ਹੱਥ ਬੰਨ੍ਹਣ ਨੂੰ? ਹੱਥ ਤਾਂ ਤੇਰੀ ਮਾਂ ਕੇ ਨਹੀਂ ਬੰਨੇ ਸੀ, ਮੈਂ ਤਾਂ ਐਂ ਖਿਚਾਉਂਗੀ। ਚੱਲ ਮੁੰਡਿਆ।
ਬਾਬੇ, ਬੁੜੀ ਬਹੁਤ ਕੱਬੀ ਆ ਓਏ, ਐ ਤਾਂ ਨਹੀਂ ਮੰਨਦੀ ਇੰਨੀ ਛੇਤੀ। ਮੇਰੇ ਕੋਲ ਇੱਕ ਸਕੀਮ ਹੈ। ਤੂੰ ਨਾ ਬੁੜੀ ਮੂਹਰੇ ਚਲਿੱਤਰ ਜੀ ਕਰ ਤਾਂ ਕਿ ਇਹਨੂੰ ਲੱਗੇ ਵੀ ਤੈਨੂੰ ਵਿਆਹ ਦੀ ਸਖਤ ਤੋਂ ਸਖਤ ਲੋੜ ਹੈ।
Thanks for the watching. Subscribe the channel. Channel ਜ਼ਰੂਰ ਸਬਸਕ੍ਰਾਈਬ ਕਰੋ ਜੀ।
ਬਾਈ, ਹੁਣ ਤੈਨੂੰ।